ਕੋਈ ਗੱਲ ਬਾਤ ਚੱਲੋ
ਨਾਲੇ ਨਕੋਦਰ ਜਾਵਾਂਗੇ।
ਹੈਲੋ ਜੀ ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਨਾ ਨਾ ਕੋਈ ਚੱਕਰ ਨਹੀਂ ਹੋਇਆ। ਆਪਣਾ ਬਾਈ ਕੁਲਵਿੰਦਰ ਸਿੰਘ ਡੀਡੀ ਪੰਜਾਬੀ ਵਾਲੇ ਧਮਕ ਪੰਜਾਬ ਦੀ ਚੈਨਲ ਵਾਲੇ। ਤੇ ਬਾਈ ਜੀ ਆਪਣੇ
ਸਤਿ ਸ਼੍ਰੀ ਅਕਾਲ ਬਾਈ ਜੀ।
ਇੰਟਰੋਡਕਸ਼ਨ ਦਿਓ ਜੀ ਮੜੀ ਜੀ।
ਸਤਿ ਸ਼੍ਰੀ ਅਕਾਲ ਜੀ ਮੈਂ Gurditt Heera ਤੇ ਅੱਜ ਸਾਡੇ ਵੀਰ ਜੀ ਕੁਲਵਿੰਦਰ ਚੱਕਲੀ ਸ਼ੇਰ ਜੀ ਔਰ ਬਾਈ
ਸੰਦੀਪ ਢਿੱਲੋਂ।
ਸੰਦੀਪ ਢਿੱਲੋਂ ਜੀ ਬਰੇਟੇ ਆਏ ਸੀ ਅੱਜ ਸ਼ੂਟ ਕਰਨ ਦਾ ਕਿਸੇ ਮੁੰਡੇ ਦਾ ਗਾਣਾ ਦਲਜੀਤ ਦਾ। ਤੇ ਬਸ ਉਸ ਤੋਂ ਬਾਅਦ ਬਾਈ ਹੋਰਾਂ ਨਾਲ ਗੱਲ ਹੋ ਗਈ। ਹੁਣ ਬਹਿ ਕੇ ਚਲੋ ਦੋ ਮਿੰਟ ਗੱਪ ਸ਼ੱਪ ਮਾਰਦੇ ਆ ਜੀ। ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ ਆਪਣੇ ਹੈਗੇ ਇਹ ਨਾ ਆਪਣੇ ਦੀਪ ਢਿੱਲੋਂ ਦੇ ਫਿਲਮ ਦੇ ਵਿੱਚ ਐਕਟਿੰਗ ਕਰੀ ਹੈ ਰੋਲ ਆਇਆ ਇਹਨਾਂ ਦਾ। ਕਾਲਜ ਦੇ ਮੁੰਡੇ ਬਣੇ ਆ ਇਹ। ਬਾਈ ਜੀ ਬਹੁਤ ਵਧੀਆ ਗੁਰਦਿੱਤ ਸਿੰਘ ਹੀਰਾ।
ਹੋਰ ਬਹੁਤ ਕਰਿਆ ਜੀ।
ਲਾਭ ਹੀਰਾ ਦੇ ਨਾਲ ਵੀ।